ਔਰਤ ਜੋ ਆਪਣੇ ਘਰ ਤੋਂ ਕੁਝ ਹੀ ਦੂਰੀ ਤੇ ਜਾਂਦੀ ਹੈ ਤੇ ਪਿੱਛੋਂ ਮੋਟਰਸਾਈਕਲ ਤੇ ਸਵਾਰ ਕੁਝ ਅਣਪਛਾਤੇ ਸ਼ਰਾਬੀ ਅੰਸਰਾ ਦੇ ਵੱਲੋਂ ਉਸ ਬਜ਼ੁਰਗ ਔਰਤ ਦੇ ਕੰਨਾਂ ਦੀਆਂ ਵਾਲੀਆਂ ਖੋਹ ਲਈਆਂ ਜਾਂਦੀਆਂ ਨੇ ਅਤੇ ਵਾਲੀਆਂ ਖੋਹਣ ਤੋਂ ਬਾਅਦ ਬਜ਼ੁਰਗ ਔਰਤ ਨੂੰ ਗਲੀ ਦੇ ਵਿੱਚ ਧੱਕਾ ਦੇ ਕੇ ਸੁਣ ਦਿੱਤਾ ਜਾਂਦਾ ਹੈ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਜਦੋਂ ਇਹ ਮਾਮਲਾ ਪੁਲਿਸ ਥਾਣੇ ਪਹੁੰਚਦਾ ਹੈ ਤਾਂ ਪੁਲਿਸ ਦੇ ਵੱਲੋਂ ਵੀ ਬੜੀ ਮੁਸਤੈਦਤੀ ਦੇ ਨਾਲ ਇਹਨਾਂ ਲੁਟੇਰਿਆਂ ਦੀ ਭਾਲ ਕੀਤੀ ਜਾਂਦੀ ਹੈ ਜਿਦੇ ਵਿੱਚੋਂ ਇੱਕ આરોપી ਨੂੰ ਕਾਬੂ ਕਰ ਲਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਖੋਈਆਂ ਗਈਆਂ ਵਾਲੀਆਂ ਅਤੇ ਚੋਰੀ ਕੀਤਾ ਗਿਆ ਮੋਟਰਸਾਈਕਲ ਜਿਹੜਾ ਉਹ ਬਰਾਮਦ ਕੀਤਾ ਜਾਂਦਾ ਦੱਸਦੀ ਹੈ ਕਿ ਖਬਰ ਜੜੀਏ ਇਹ ਪਟਿਆਲਾ ਸ਼ਹਿਰ ਦੀ ਦੱਸੀ ਜਾ ਰਹੀ ਹੈ ਜਿੱਥੇ ਚੋਰਾਂ ਦੇ ਵੱਲੋਂ ਪਹਿਲਾਂ ਤਾਂ ਮੋਟਰਸਾਈਕਲ ਰਜਿੰਦਰਾ ਹਸਪਤਾਲ ਦੇ ਵਿੱਚੋਂ ਚੋਰੀ ਕੀਤਾ ਗਿਆ ਸੀ ਉਸ ਤੋਂ ਬਾਅਦ ਆਪਣੀ ਹੋਰ ਵੀ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਬਜ਼ੁਰਗ ਔਰਤ ਦੇ ਕੰਨਾਂ ਦੀਆਂ ਵਾਲੀਆਂ ਖੋਕੀ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਫਿਲਹਾਲ ਇੱਕ આરોપી ਨੂੰ ਕਾਬੂ ਕੀਤਾ ਗਿਆ ਤੇ ਦੂਜੇ આરોપી ਦੀ ਭਾਲ ਜਾਰੀ ਹੈ ਜੋ ਕਿ ਜਾਣਕਾਰੀ ਪੁਲਿਸ ਅਧਿਕਾਰੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਇਸ ਦੇ ਨਾਲੇ ਦੱਸਦੇ ਕਿ ਕਾਬੂ ਕੀਤੇ ਗਏ આરોપી ਤੋਂ ਹੋਰ ਵੀ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਤਾਂ ਜੋ ਹੋਰ ਵੀ ਮਾਮਲੇ ਜਿਹੜੇ ਨੇ ਉਹਨਾਂ ਦੇ ਖੁਲਾਸੇ ਹੋ ਸਕਣ ਇਹ ਪਿਛਲੇ ਦਿਨੀ ਇੱਕ ਦਰਸ਼ਨਾ ਦੇਵੀ ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀਗੇ ਜਿਨ੍ਹਾਂ ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਮਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਉਹਨਾਂ ਨੂੰ ਵਾਲੀਆਂ ਉਹਨਾਂ ਨੇ ਖਿੱਚ ਕੇ ਤੇ ਉਹਨਾਂ ਨੂੰ ਕਾਫੀ ਧੱਕਾ ਦੇ ਕੇ ਸਿੱਟ ਕੇ ਸੱਟ ਮਾਰ ਕੇ ਜਿਹੜੇ ਚੱਲੇ ਗਏ ਸੀ ਜਿਹਨੂੰ ਕਾਫੀ ਸੀਰੀਅਸ ਲੈਂਦੇ ਹੋਏ ਇਹਦੀ ਕਾਫੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ ਐ ਐਸਐਸਪੀ ਸਾਹਿਬ ਨੇ ਮਾਨਯੋਗ ਨਾਨਕ ਸਿੰਘ ਸਰ ਨੇ ਬੜੀ ਇੱਕ ਇਹਨੂੰ ਅਹਿਮੀਅਤ ਦਿੰਦੇ ਹੋਏ ਵੀ ਇਹਨੂੰ ਜਲਦੀ ਟਰੇਸ ਕਰਨਾ ਟੀਮ ਬਣਾਈ ਜਿਹਦੇ ਚ ਸਾਡੇ ਚੌਕੀ ਇੰਚਾਰਜ ਜੈਦੀਪ ਸ਼ਰਮਾ ਤੇ ਸਾਰੀ ਨਾਲੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਟਰੇਸ ਕੀਤਾ ਜਿਹਦੇ ਵਿੱਚ ਅਸੀਂ ਇੱਕ ਦਵਿੰਦਰ ਸਿੰਘ ਉਰਫ ਗੰਜੂ ਨਾਮ ਦਾ ਲੜਕਾ ਜਿਹੜਾ ਇਹ ਜਾਣਾਪਿੰਡ ਦਾ ਰਹਿਣ ਵਾਲਾ ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ ਇਹਨਾਂ ਦੋਵਾਂ ਨੇ ਰਲ ਕੇ ਜਿਹੜੀਆਂ ਵਾਰਦਾਤ ਕੀਤੀ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ ਉਹ ਜਿਹੜੀਆਂ ਜਿਹੜੀਆਂ ਵਾਲੀਆਂ ਖੋਈਆਂ ਸੀ ਉਹ ਵੀ ਅਸੀਂ ਉਤੋਂ ਬਰਾਮਦ ਕਰ ਲਈਆਂ ਤੇ ਜਿਹੜਾ ਬੁੱਲਟ ਜਿਹੜਾ ਮੋਟਰਸਾਈਕਲ ਸੀਗਾ ਵਾਰਦਾਤ ਚ ਵਰਤਿਆ ਉਹ ਵੀ ਅਸੀਂ ਰਿਕਵਰ ਕਰ ਲਿਆ ਸਰ ਹੋਰ ਕੋਈ ਵਾਰਦਾਤ ਮੰਨਦੇ ਜੀ ਆਪੀ ਇਸ ਤੋਂ ਇਲਾਵਾ ਇਹਨਾਂ ਨੇ ਸਮਾਨੇ ਇੱਕ ਪੁਛਗਿਸਚ ਮੰਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਤੋਂ ਉਹ ਵੀ ਇਹਨਾਂ ਨੇ ਵਾਲੀਆਂ ਖੋਈਆਂ ਸੀਗੇ ਜਿਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਵੀ ਉਹ ਅੱਗੇ ਕਿੱਥੇ ਵੇਚੀਆਂ ਕੀ ਕਰੀਆਂ ਉਹ ਅਸੀਂ ਟ੍ਰੈਸ ਕਰ ਰਹੇ ਹਾਂ ਸਰ ਬੈਕਗਰਾਉਂਡ ਦੀ ਗੱਲ ਕਰੀਏ ਕਿੱਥੇ ਤੇ ਇਤਾਂ ਕ੍ਰਿਮੀਨਲ ਟਾਈਪ ਦੇ ਕੇ ਕਿੱਦਾਂ ਹੈ ਜੋ ਮੋੜਲੀ ਇਨਵੈਸਟੀਗੇਸ਼ਨ ਚ ਇੱਕ ਐਨਡੀਪੀਐਸ ਦਾ ਵੀ ਕੇਸ ਇਹਦੇ ਤੇ ਸਾਹਮਣੇ ਆਇਆ ਜਿਹੜਾ ਸਿਵਲ ਲਾਈਨ ਥਾਣੇ ਦਾ ਪਿੱਛੇ ਦਰਜ ਹੋਇਆ ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰ ਦੱਤਾ ਉਹ ਅਸੀਂ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਜਿਹੜੀ ਪੁਸ਼ਕਿਸ਼ ਕਰਾਂਗੇ ਤੇ ਹੋਰ ਵੀ ਖਲਾਸੇ ਹੋਣ ਦੀ ਜਿਹੜੀ ਉਮੀਦ ਹੈ ਇਹ ਇਕੱਲੇ ਦੋ ਇਹਦੀ ਤੇ ਕੋਈ ਸਾਥੀ ਵੀ ਹੈ ਸਰੀਰ ਇਹ ਜਿਹੜੀਆਂ ਦੋ ਵਾਰ ਦੱਤਾ ਤਾਂ ਇਹ ਦੋਵਾਂ ਨੇ ਲੜਕੇ ਕੀਤੀਆਂ ਇਸ ਤੋਂ ਇਲਾਵਾ ਜੇ ਕੋਈ ਹੋਰ ਵਾਰ ਦੱਤਾ ਕਿਸੇ ਹੋਰ ਨਾਲ ਲੜਕੇ ਕੀਤੀਆਂ ਉਹਦੇ ਬਾਰੇ ਅਸੀਂ ਇਹਦੀ ਢੰਗਾਈ ਨਾਲ ਅਜੇ ਜਿਹੜੀ ਪੁਸ਼ਕਿਸ਼ ਕਰ ਰਹੇ ਹਾਂ ਉਮਰ ਕੀ ਹੋਈ ਸਰੀਰਾਂ ਦੀ ਉਮਰ ਤਾਂ ਤਕਰੀਬਨ 25-26 ਸਾਲ ਦੇ ਨੇ ਦੋ ਇਹ ਲੜਕੇ ਨਸ਼ੇ ਦੀਆਂ ਵੀ ਅਸਰ ਨਸ਼ੇ ਨੂੰ ਸਦਕਾ ਕੀਤਾ ਇਹਨਾਂ ਦਾ ਹੁਣ ਅਸੀਂ ਮੈਡੀਕਲ ਕਰਾਵਾਂਗੇ ਉਧਰ ਚ ਡੋਪ ਟੈਸਟ ਹੋਊਗਾ ਡੋਪ ਟੈਸਟ ਬੰਦਾ ਲੱਗੂਗਾ ਬਾਕੀ ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿੰਦੇ ਵੀ ਅਸੀਂ ਨਸ਼ਾ ਲੈਨੇ ਆ ਬਾਕੀ ਡੋਪ ਟੈਸਟ ਕੀਤਾ ਇੱਕ ਜੇ ਰੈਸਟ ਕੀਤਾ ਤੇ ਇੱਕ ਇਹਦੇ ਨਾਲ ਦਾ ਜਿਹੜਾ ਉਹ ਅਰੈਸਟ ਕਰ ਪਹਿਲਾਂ ਐਨਡੀਪੀਐਸ ਦਾ ਦਰਜਾ ਸਿਵਲ ਲਾਈਨ ਥਾਣੇ ਦਾ ਜਿਵੇਂ ਮੈਂ ਦੱਸਿਆ ਨਾ ਕਿ ਤੇ ਤਰੀਕਾ ਤਾਂ ਬੈਕਗ੍ਰਾਉਂਡ ਇਹ ਕਿ ਕਰ ਰਿਹਾ ਹੈ ਕਿ ਪਹਿਲੇ ਵੀ ਵਾਰਦਾਤਾ ਕਰਦੇ ਰਹੇ ਨੇ ਕੋਈ ਹਥਿਆਰ ਵਗੈਰਾ ਵੀ ਇਹਨਾਂ ਤੋਂ ਬ੍ਰਾਮ੍ਹਤ ਹੋਇਆ ਕੋਈ ਜੇ ਇਸ ਤਰ੍ਹਾਂ ਨਹੀਂ ਇਹਨਾਂ ਦੇ ਮੋਟਰਸਪੈਨ ਡੀ ਜਿਹੜੀ ਸੀ ਇਹ ਹਥਿਆਰ ਨਾਲ ਨਹੀਂ ਸੀ ਕਰਦੇ ਇਹ ਜਿਵੇਂ ਸੁੰਸਾਨ ਜਗ੍ਹਾ ਤੇ ਕੋਈ ਬਿਯੁਰਗ ਟਾਰਗੇਟ ਕਰਦੇ ਸੀਗੇ ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਆਲੇ ਦੋਲੇ ਕੋਈ ਨਹੀਂ ਹੈਗਾ ਤੇ ਉਹਨਾਂ ਦੀ ਵਾਲੀਆਂ ਜਾਂ ਚੇਨ ਜੋ ਵੀ ਤੱਕਾ ਮਾਰ ਕੇ ਖੋਹ ਕੇ ਜਿਹੜਾ ਉਹ ਭੱਜ ਜਾਂਦੇ ਸੀ ਇਹਨਾਂ ਦੀ ਇਹ ਮੋਟਰਸਪੈਨ ਠੀਕ ਹੈ ਠੀਕ ਹੈ ਤਾਰਾ ਉਹ ਕਿਰੇ ਕਰੇ ਤੇ ਮਾਫਾ ਕਰ ਤਾਰਾ ਇਹਦੇ ਚ ਸਾਡਾ ਜੋ ਪੁਰਾਣੀ ਆਈਪੀਸੀ ਦੀ 379 ਬੀ ਜਿਹੜੀ ਹੈ ਉਹ ਨੂੰ ਹੁਣ 304 ਬੀ ਦੇ ਵਿੱਚ ਕਨਵਰਟ ਹੋਈ ਹੈ ਉਹ ਅਸੀਂ ਬੀਐਨਐਸ ਦੀ ਜਿਹੜੀ ਹੈ 304 ਬੀ ਦੇ ਵਿੱਚ ਕੀਤੀ ਹੈ ਸਰ ਅੱਛਾ ਦੇਖਿਆ ਜਾਂਦਾ ਕਿ ਇਵਨ ਹੀ ਥੋੜੋ ਥੋੜੀ ਵਾਰਦਤਾਂ ਕਰਦੇ ਹੋਏ ਜਿਹੜੇ ਮੁਦਦ ਉਹ ਵਾਦਿਆ ਦਨੇ ਪਰ ਉਹ ਫਿਰ ਦੁਬਾਰਾ ਆ ਕੇ ਫਿਰ ਉਹਨਾਂ ਹੀ ਵਾਦਤਾਂ ਨੂੰ ਦੁਬਾਰਾ ਅੰਜਾਮ ਦਿੰਦੇ ਨੇ ਇਹਨਾਂ ਤੇ ਕੋਈ ਸਖਤਾਈ ਕੀਤੀ ਨਹੀਂ ਦੇਖੋ ਹੁਣ ਕਾਫੀ ਸਜਾ ਵਿੱਚ 379 ਬੀ ਜਿਹੜੀ ਉਤਾਰਾ ਤੇ ਉਹ ਜੀ ਕਾਫੀ ਸਜ਼ਾ ਹੁਣ ਬਾਕੀ ਮਾਨਯੋਗ ਅਦਾਲਤ ਤੇ ਡਿਪੈਂਡ ਕਰਦਾ ਵੀ ਇਹਨਾਂ ਨੂੰ ਕਿਹੋ ਜੀ ਸਜ਼ਾ ਸੁਣਾਉਂਦੇ ਬਾਕੀ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ ਐਸਐਮ ਜੀ ਨਿਊ